ਜਦੋਂ ਸਰਕਾਰ ਹੁੰਦੀ ਸੀ ਕਾਂਗਰਸ ਦੀ, ਅਕਾਲੀਆਂ ਦੀ, ਔਰ ਅਖਬਾਰ 'ਚ ਖਬਰ ਪਤਾ ਕੀ ਲੱਗਦੀ ਸੀ? ਪੰਜਾਬ ਦੇ ਥਰਮਲ ਪਲਾਂਟਾਂ 'ਚ ਇੱਕ ਦਿਨ ਦਾ ਕੋਲਾ ਬਚਿਆ। ਜੇ ਇੱਕ ਦਿਨ ਦੇ ਵਿੱਚ ਕੋਲਾ ਨਾ ਪਹੁੰਚਿਆ ਤਾਂ ਪੰਜਾਬ 'ਚ ਹੋਊਗਾ ਬਲੈਕ ਆਊਟ। ਇਹ ਹੁੰਦਾ ਸੀ ਨਾ, ਖਬਰ ਲੱਗਦੀ ਸੀ। ਜੇ ਤਾਂ ਨਹੀਂ ਲੱਗਦੀ ਤਾਂ ਦੱਸੋ, ਆਮ ਹੀ ਲੱਗਦੀ ਸੀ। ਇੱਕ ਦਿਨ ਦਾ ਕੋਲਾ ਬਚਿਆ, ਤਿੰਨ ਦਿਨ ਦਾ ਕੋਲਾ ਬਚਿਆ, ਬਸ ਪੰਜਾਬ में होगा ब्लैक आउट, एक थर्मल प्लांट बंद करना पड़ेगा। ਇਹ ਲਿਖ ਦਿੰਦੇ ਸੀ, ਲਿਖਦੇ ਸੀ ਨਾ। ਪਿਛਲੇ ਪੌਣੇ ਚਾਰ ਸਾਲ ਤੋਂ ਇੱਕ ਵੀ ਖਬਰ ਲੱਗੀ ਹੈ? ਜੇ ਲੱਗੀ ਹੈ ਤਾਂ ਦੱਸ ਦਿਓ ਵੀ ਕੋਈ ਥਰਮਲ ਪਲਾਂਟ ਬੰਦ ਕਰਨਾ ਪੈ ਜਾਵੇ। ਉਲਟਾ ਤੁਹਾਡੇ ਮੁੱਖ ਮੰਤਰੀ ਨੇ, ਭਗਵੰਤ ਸਿੰਘ ਮਾਨ ਨੇ ਉਲਟਾ ਇੱਕ ਥਰਮਲ ਪਲਾਂਟ ਪ੍ਰਾਈਵੇਟ ਬੰਦਿਆਂ ਤੋਂ ਮੁੱਲ ਖਰੀਦ ਲਿਆ। ਦੇਖੋ ਕਿੰਨੀ ਵੱਡੀ ਗੱਲ। ਔਰ ਜੇ ਅੱਜ ਜਿਹੜੇ ਬਿਜਲੀ ਆਉਂਦੀ ਹੈ ਤਾਂ ਭਗਵੰਤ ਸਿੰਘ ਮਾਨ ਜੀ ਦੀ ਬਦੌਲਤ ਆਉਂਦੀ।
ਹੁਣ ਉਹੀ ਤਾਰਾਂ ਨੇ, ਉਹੀ ਸਾਰਾ ਕੁਛ ਆ।
ਕਿਆ ਬਾਤ ਹੈ ਬਾਪੂ,
ਜਦ ਕਹਿੰਦੇ ਵੀ ਤਾਰਾਂ ਇਹ ਲਾਈਆਂ, ਫਿਰ ਉਹਦੀ ਤੈਂ ਹੋ ਗਈ ਅਫਲਾ।
ਕਿਆ ਬਾਤ ਹੈ। ਦੇਖੋ ਬਾਪੂ ਜੀ ਕੀ ਕਹਿੰਦੇ, ਬਾਪੂ ਜੀ ਕਹਿੰਦੇ ਤਾਰਾਂ ਵੀ ਉਹੀ ਨੇ, ਟਰਾਂਸਫਾਰਮਰ ਵੀ ਉਹੀ ਨੇ, ਲਾਈਟ ਵੀ ਉਹੀ ਹੈ, ਥਰਮਲ ਪਲਾਂਟ ਵੀ ਉਹੀ ਨੇ, ਤੇ ਫਿਰ ਫਰਕ ਕੀ ਪਿਆ? ਬਸ ਇਮਾਨਦਾਰ ਸਰਕਾਰ ਆ ਗਈ, ਲੋਕਾਂ ਦੀ ਸਰਕਾਰ ਆ ਗਈ, ਇਹ ਫਰਕ ਹੈ, ਇਹ ਫਰਕ ਹੈ ਜੀ, ਇਹ ਫਰਕ ਹੈ। ਲੋਕਾਂ ਦਾ ਪੈਸਾ ਮਾਨ ਸਾਹਿਬ ਦੀ ਤਰਫ ਨਾਲ ਪਤਾ ਕੀ ਹੋ ਕਹਿੰਦੇ, ਮੈਂ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਲੋਕਾਂ ਦਾ ਪੈਸਾ ਲੋਕਾਂ ਤੇ ਖਰਚ ਕਰਨਾ।
ਇਹ ਸੜਕ ਜਦ ਤੇਜ਼ ਪ੍ਰਕਾਸ਼ ਬਣਿਆ, ਜਦ ਇਹਦਾ ਪੁੱਤਰ ਨੀਂਹ ਪੱਥਰ ਰੱਖ ਕੇ ਆਇਆ ਸੀ।
ਹੂੰ ਹੂੰ
ਲੋ ਕਿੰਨੇ ਸਾਲ ਹੋ ਗਏ ਅਠਾਰਾਂ ਫੁੱਟ ਦੀ ਵੱਡੀ ਕਰਨ ਨੂੰ।
ਦੇਖੋ ਕਿੰਨੇ ਸਾਲ ਪੁਰਾਣੀ ਗੱਲ ਹੈ, ਫਿਰ ਉਹ ਤੋਂ ਬਾਅਦ ਹੁਣ ਜਾ ਕੇ ਕਿਤੇ ਬਣਨ ਲੱਗੀ ਹੈ ਸੜਕ ਹੁਣ। ਇਹ ਫਰਕ ਹੈ ਜੀ। ਔਰ ਮੈਂ ਇੱਕ ਤੁਹਾਡੇ ਨਾਲ ਵਾਅਦਾ ਕਰਕੇ ਜਾਂਦਾ, ਇਹਨਾਂ ਛੇ ਮਹੀਨਿਆਂ ਦੇ ਅੰਦਰ ਅੰਦਰ ਮੈਂ ਫੇਰ ਕਹਿ ਕੇ ਚੱਲਿਆ, ਆ ਮੈਨੂੰ ਲੱਗਦਾ ਸਾਡੇ ਭਰਾ ਰਿਕਾਰਡਿੰਗ ਕਰ ਰਹੇ ਨੇ, ਇਹਨਾਂ ਛੇ ਮਹੀਨਿਆਂ ਦੇ ਵਿੱਚ ਵਿੱਚ ਖੰਨੇ ਹਲਕੇ ਦੀ ਪਿੰਡਾਂ ਦੀ ਇੱਕ ਵੀ ਆਹੀ ਦੀ ਸੜਕ ਨਹੀਂ ਛੱਡਾਂਗੇ ਜਿਹੜੀ ਨਵੇਂ ਸਿਰੋਂ ਬਣਾ ਕੇ ਨਾ ਦੇਈਏ, ਔਰ ਵਧੀਆ ਬਣਾ ਕੇ ਟੌਪ ਦੀਆਂ ਸੜਕਾਂ ਬਣਾ ਕੇ ਦੇਵਾਂਗੇ ਜੀ, ਟੌਪ ਦੀਆਂ। ਤੁਹਾਨੂੰ ਇੰਨੀ ਗੱਲ ਦੱਸੀ, ਸਿਰ ਜੋੜ ਕੇ ਰੱਖਿਓ, ਸਿਰ ਜੋੜ ਕੇ। ਪੂਰੇ ਹੱਥ ਪੰਜੇ ਵਾਲੇ ਵੀ ਆਉਣਗੇ, ਹੱਥ ਪੰਜੇ ਵਾਲੇ। ਕਿਹੜਾ ਹੱਥ ਪੰਜਾ? ਉਹ ਖੂਨੀ ਹੱਥ ਪੰਜਾ, ਜਿਸ ਹੱਥ ਪੰਜੇ ਨੇ ਸਾਡੇ ਗੁਰੂ ਘਰਾਂ ਦੇ ਉੱਤੇ ਬੰਬ ਸੁੱਟੇ, ਗੋਲੇ ਵਰ੍ਹਾਏ, ਗੋਲੀਆਂ ਚਲਾਈਆਂ, ਉਹ ਹੱਥ ਪੰਜਾ ਵੀ ਆਊਗੀ। ਉਰੇ ਉਹ ਤੱਕੜੀ ਵੀ ਆਊਗੀ ਕਿਹੜੀ? ਜਿਹੜੀ ਚਿੱਟਾ ਤੋਲਦੀ ਰਹੀ, ਜਿਹੜੀ ਤੇਰਾ ਤੇਰਾ ਤੋਲਣ ਦੀ ਬਜਾਏ ਬਾਦਲਾਂ ਦਾ ਮੇਰਾ ਮੇਰਾ ਹੀ ਤੋਲਦੀ ਰਹੀ। ਪਰ ਇਹ ਸੋਚਣਾ ਤੁਸੀਂ ਹੈ, ਇਹ ਯਾਦ ਰੱਖਿਓ ਵੀ ਉਹ ਖੂਨੀ ਹੱਥ ਪੰਜਾ ਚੁਣਨਾ ਕਿ ਮੇਰਾ ਮੇਰਾ ਤੋਲਣ ਲਈ ਤੱਕੜੀ ਚੁਣਨੀ ਹੈ ਕਿ ਉਹ ਝਾੜੂ ਚੁਣਨਾ ਹੈ ਜਿਹਦੇ ਨਾਲ ਸਾਰੇ ਗੰਦ ਨੂੰ ਅਸੀਂ ਪੂੰਝ ਕੇ ਸਾਫ਼ ਕਰਨ ਲੱਗੇ ਹੋਏ। ਤੇ ਫੈਸਲਾ ਫਿਰ ਤੁਸੀਂ ਕਰਨਾ, ਤੁਸੀਂ ਜਾਨ ਨਿਕਲੀ ਪਈ ਆ ਵਿਰੋਧੀਆਂ ਦੀ ਜਾਨ। ਸਵੇਰੇ ਉੱਠ ਕੇ ਗਾਲਾਂ ਕੱਢਣ ਲੱਗ ਜਾਂਦੇ ਨੇ, ਭਗਵੰਤ ਮਾਨ ਏਦਾਂ, ਅੱਜ ਖੰਨੇ ਤੋਂ ਮੇਰੇ ਖਿਲਾਫ ਬੋਲੀ ਜਾਂਦੇ, ਸੌ ਦਾ ਏਦਾਂ। ਜਿਹੜੇ ਜਿਹੜੇ ਜਿੱਥੇ ਜਿੱਥੇ ਸਾਡੇ ਲੀਡਰ ਬੈਠੇ ਨੇ ਉਹਦੇ ਖਿਲਾਫ ਭੰਡੀ ਪ੍ਰਚਾਰ ਕਰਦੇ ਨੇ। ਪਰ ਮੈਂ ਇੱਕ ਪੁੱਛਦਾ ਹਾਂ, ਕੀ ਮਾੜਾ ਕਰਤਾ ਜੀ ਭਗਵੰਤ ਸਿੰਘ ਮਾਨ ਨੇ? ਕੀ ਮਾੜਾ ਕਰਤਾ? ਮੈਂ ਸਵਾਲ ਪੁੱਛਦਾ ਇਹ ਕਿ ਬੱਚਿਆਂ ਨੂੰ ਟੌਪ ਕੁਆਲਿਟੀ ਦੀ ਪੜ੍ਹਾਈ ਮਿਲਣੀ ਸ਼ੁਰੂ ਹੋ ਗਈ, ਸਰਕਾਰੀ ਸਕੂਲਾਂ 'ਚ ਇੱਕ ਨੰਬਰ ਦੀ ਵਿੱਦਿਆ ਮਿਲਣੀ ਸ਼ੁਰੂ ਹੋ ਗਈ, ਆਹ ਮਾੜਾ ਕਰਤਾ? ਜੇ ਚੌਵੀ ਘੰਟੇ ਬਿਜਲੀ ਮਿਲਣੀ ਸ਼ੁਰੂ ਹੋ ਗਈ, ਘਰਾਂ ਨੂੰ ਫਰੀ ਬਿਜਲੀ ਮਿਲਣੀ ਸ਼ੁਰੂ ਹੋ ਗਈ, ਖੇਤਾਂ ਨੂੰ ਦਿਨ 'ਚ ਬਿਜਲੀ ਮਿਲਣੀ ਸ਼ੁਰੂ ਹੋ ਗਈ, ਇਹ ਮਾੜਾ ਕਰਤਾ?